ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ। ਵਿਦਇਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਸਾਨੂੰ ਏਅਰ ਐਂਬੂਲੈਂਸ ਲੈ ਲਓ ਜੀ, ਕਹਿੰਦੇ ਜੇ ਤੁਹਾਡੀ ਲੋੜ ਹੈ ਅਸੀਂ ਇੱਥੋਂ ਤੁਹਾਨੂੰ ਫੋਰਸਾਂ ਦੇ ਦਿੰਦੇ ਹਾਂ। ਯਾਰ ਕਮਾਲ ਹੈ, ਉਹਦੀ ਬਜਾਏ ਤੁਸੀਂ ਉਹਨਾਂ ਨੂੰ ਇੱਕ ਚਿੱਠੀ ਨਹੀਂ ਦੇ ਸਕਦੇ ਕਿ ਜੀ ਆਪਾਂ ਗੱਲਬਾਤ ਕਰਨ ਨੂੰ ਤਿਆਰ ਹਾਂ ਸਾਰੇ ਸਟੇਕ ਹੋਲਡਰਸ ਨਾਲ, ਸਾਰੀਆਂ ਫਾਰਮ ਯੂਨੀਅਨ ਨੂੰ ਬੁਲਾ ਲਾਂਗੇ। ਸੋ ਇਹਨੂੰ ਰਾਜਨੀਤੀ ਦੇ ਵਿੱਚ ਨਾ ਲੈ ਕੇ ਜਾਓ ਕਿ ਦਿੱਲੀ 'ਚ ਇਲੈਕਸ਼ਨ ਹੈ, ਪੰਜਾਬ ਸਰਕਾਰ ਨੂੰ ਤੰਗ ਕਰ ਲਓ, ਫਿਰ ਕਹਿ ਦਾਂਗੇ ਦੇਖ ਲਓ ਜੀ ਉਹ ਪੰਜਾਬ 'ਚ ਦੇਖ ਲਓ ਕਿਵੇਂ ਹੈ ਜੀ। ਇਸ ਤਰ੍ਹਾਂ ਦੀਆਂ ਕੋਝੀਆਂ ਜਾਂ ਮੈਂ ਕਹਿੰਦਾ ਕਿ ਲੈਵਲ ਤੋਂ ਥੱਲੇ ਵਾਲੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਤੇ ਮੈਂ ਸੈਂਟਰ ਸਰਕਾਰ ਨੂੰ ਗੱਲ ਕਹਿਣੀ ਚਾਹੁੰਦਾ ਕਿ ਗੱਲਬਾਤ ਕਰਨ ਲਈ ਰਾਹ ਖੋਲ੍ਹੋ। ਤੁਹਾਡੇ ਸਪੋਕਸਪਰਸਨ ਰੋਜ਼ ਕਹੀ ਜਾਂਦੇ ਟੀਵੀ ਤੇ ਗੱਲਬਾਤ ਰਾਹੀਂ ਨਿਬੜੂਗਾ, ਫਿਰ ਗੱਲਬਾਤ ਬੁਲਾਉਂਦੇ ਕਿਉਂ ਨਹੀਂ ਤੁਸੀਂ? ਸਪੋਕਸਪਰਸਨ ਸਾਰੇ ਹੀ ਕਹੀ ਜਾਂਦੇ, ਪੰਜਾਬੀ ਵਾਲੇ ਵੀ, ਨੈਸ਼ਨਲ ਲੈਵਲ ਵਾਲੇ ਵੀ, ਕਿ ਗੱਲਬਾਤ ਨਾਲ ਹੀ ਨਿਬੜੂਗਾ, ਫਿਰ ਬੁਲਾਓ ਜੀ ਉਹਨਾਂ ਨੂੰ ਗੱਲਬਾਤ ਵਾਸਤੇ। ਤੁਸੀਂ ਐਂ ਕਿਉਂ ਕਹੀ ਜਾਂਦੇ ਹੋ ਜੀ ਇਹਨੂੰ ਚੱਕ ਕੇ ਲੈ ਜਾਓ ਜੀ, ਹਸਪਤਾਲ 'ਚ ਲੈ ਜਾਓ ਜੀ, ਇਹ ਆਹ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋ ਜੀ, ਆਹ ਹੋ ਗਿਆ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ ਜੀ। ਸੋ ਅਸੀਂ ਸਾਰੇ ਅਫਸਰ ਸਾਡੇ ਇਨ ਟੱਚ ਨੇ। ਅਸੀਂ ਬਿਲਕੁਲ ਵੀ ਨਹੀਂ ਚਾਹੁੰਦੇ ਇਸ ਧਰਤੀ ਤੇ ਕੋਈ ਇਸ ਤਰ੍ਹਾਂ ਦੀ ਗੜਬੜੀ ਹੋਵੇ। ਬਹੁਤ ਸਾਰਾ ਖੂਨ ਇਹ ਧਰਤੀ ਤੇ ਵਹਿ ਚੁੱਕਿਆ ਆਲਰੇਡੀ। ਅਸੀਂ ਮਤਲਬ ਬਹੁਤ ਦੇਖ ਚੁੱਕੇ ਹਾਂ ਜੀ, ਭੁਗਤ ਚੁੱਕੇ ਹਾਂ। ਸੋ ਸਾਡੇ ਅੱਲੇ ਨੇ ਦਰਦ 47 ਤੋਂ ਲੈ ਕੇ। ਸੋ ਇਸ ਕਰਕੇ ਜੇ ਅਸੀਂ ਰੋਟੀ ਖਵਾਉਂਦੇ ਹਾਂ ਜਾਂ ਹਰੀ ਕ੍ਰਾਂਤੀ ਜਾਂ ਉਦੋਂ ਤਾਰੀਫਾਂ ਬੜੀਆਂ ਹੁੰਦੀਆਂ ਸਾਡੀਆਂ, ਪਰ ਜਦੋਂ ਹਰੀ ਕ੍ਰਾਂਤੀ ਕਰਕੇ ਸਾਡਾ ਪਾਣੀ ਥੱਲੇ ਧਰਤੀ ਦਾ ਖਤਮ ਹੋ ਰਿਹਾ ਜਾਂ ਸਾਨੂੰ ਭਾਅ ਨਹੀਂ ਮਿਲ ਰਿਹਾ, ਉਦੋਂ ਕਹਿੰਦੇ ਏਅਰ ਐਂਬੂਲੈਂਸ ਲੈ ਜਾਓ ਜੀ, ਫੋਰਸਾਂ ਦੇ ਦਿੰਦੇ ਹਾਂ ਜੀ। ਸੋ ਇਸ ਕਰਕੇ ਇੱਦਾਂ ਦਾ ਕੋਈ ਪੈਨਿਕ ਕ੍ਰੀਏਟ ਨਾ ਕਰੋ, ਗੱਲਬਾਤ ਲਈ ਉਹਨਾਂ ਨੂੰ ਬੁਲਾਓ।
ਸੀਐਮ ਸਾਹਿਬ, ਸ਼ਿਵਰਾਜ ਚੌਹਾਨ ਨੇ ਗੇਂਦ ਸੁਪਰੀਮ ਕੋਰਟ ਦੇ ਪਾਲੇ ਪਾਤੀ ਕਿ ਜੇਕਰ ਸੁਪਰੀਮ ਕੋਰਟ ਸਾਨੂੰ ਕੋਈ ਆਰਡਰ ਕਰੂਗਾ ਤਾਂ ਅਸੀਂ ਗੱਲਬਾਤ ਕਰਾਂਗੇ।
ਦੇਖੋ, ਸੁਪਰੀਮ ਕੋਰਟ ਦਾ ਇਹਦੇ ਵਿੱਚ ਕੀ ਮਤਲਬ ਕੀ ਕਸੂਰ ਹੈ ਜੀ, ਮੈਨੂੰ ਦੱਸਿਓ। ਸ਼ਿਵਰਾਜ ਚੌਹਾਨ ਸਾਹਿਬ ਦੀ ਗੇਂਦ ਜਿਹੜੀ ਹੈ ਉਹ ਸ਼ੰਭੂ ਤੇ ਖਨੌਰੀ ਵਾਲੇ ਪਾਲੇ 'ਚ ਕਿਉਂ ਨਹੀਂ ਆਉਂਦੀ ਵੀ ਅਸੀਂ ਗੱਲਬਾਤ ਕਰਾਂਗੇ? ਪਹਿਲਾਂ ਹਰ ਗੱਲਬਾਤ ਸੁਪਰੀਮ ਕੋਰਟ ਨੂੰ ਪੁੱਛ ਕੇ ਕਰਦੇ ਆ।
ਹੁਣ ਤਾਂ ਉਹ ਬਸ ਸਿਰਫ ਭੱਜ ਰਹੇ ਆ, ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ। ਭੱਜ ਕਿਉਂ ਰਹੇ? ਤੁਸੀਂ ਸਿੱਧੇ ਬੁਲਾਓ।
सीएम साहब, आपने सेंटर से कहा है कि बातचीत करने के लिए आपकी तरफ से कोई फॉर्मल लेटर गया है जी?
ਅਸੀਂ ਤਾਂ ਜੀ ਰੋਜ਼ ਕਹਿੰਦੇ ਉਹਨਾਂ ਨੂੰ ਗੱਲਬਾਤ ਕਰੋ। ਡੀਜੀਪੀ ਦੀ ਗੱਲ ਹੁੰਦੀ ਹੈ ਹਰ ਰੋਜ਼, ਖੇਤੀ ਮੰਤਰੀ ਜੀ ਨਾਲ ਜਾਂ ਉਹਨਾਂ ਦੇ ਜੁਆਇੰਟ ਸੈਕਟਰੀ ਨਾਲ ਗੱਲ ਹੁੰਦੀ ਹੈ ਕਿ ਜੀ ਗੱਲਬਾਤ ਲਈ ਰਸਤਾ ਖੋਲੋ, ਉਹਨਾਂ ਲਈ ਫਾਰਮਲ ਰਸਮੀ ਤੌਰ ਤੇ ਸੱਦਾ ਪੱਤਰ ਦਿਓ, ਸਾਰਿਆਂ ਨੂੰ ਬੁਲਾਓ, ਸਾਰਿਆਂ ਨੂੰ ਬੁਲਾ ਕੇ ਗੱਲਬਾਤ ਕਰ ਲਓ।
ਸੀਐਮ ਸਾਹਿਬ,
ਇਸ 'ਚ ਨਾ ਹੀ ਆਪ, ਨਾ ਹੀ ਆਪਣੀ ਜਥੇਬੰਦੀ ਨੂੰ, ਨਾ ਹੀ ਕਿਸੇ ਨੂੰ ਵੀ, ਸਾਰੇ ਪੰਜਾਬੀ ਭਰਾ ਨੇ ਸਾਡੇ, ਵੀ ਇਸ ਤਰ੍ਹਾਂ ਨਾ ਪਾਇਓ।
ਨਹੀਂ, ਮੇਰਾ ਸਵਾਲ ਇਹ ਸੀਗਾ ਸੀਐਮ ਸਾਹਿਬ ਕਿ ਤੁਹਾਨੂੰ ਲੱਗਦਾ ਕਿ ਜੇ ਇਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ, ਜਿਵੇਂ ਅਰਵਿੰਦ ਕੇਜਰੀਵਾਲ ਉਹਨਾਂ ਨੇ ਵੀ ਕਿਹਾ ਕਿ ਬੀਜੇਪੀ ਜ਼ਿੰਮੇਵਾਰ ਹੋਊਗੀ ਜੇ ਡੱਲੇਵਾਲ ਨੂੰ ਕੁਛ ਹੋਇਆ, ਸਟੇਟ ਨੂੰ ਤੁਹਾਨੂੰ ਡਰ ਹੈਗਾ ਕਿ ਸਟੇਟ ਡਿਸਟਰਬ ਹੋ ਸਕਦੀ ਹੈ, ਜਿਵੇਂ ਤੁਸੀਂ ਧਰਨੇ ਦਾ ਵੀ ਜ਼ਿਕਰ ਕੀਤਾ?
ਨਹੀਂ, ਇੱਦਾਂ ਨਹੀਂ, ਨਹੀਂ, ਅਸੀਂ ਕਿਉਂ ਡਿਸਟਰਬ ਹੋਣ ਦੇਵਾਂਗੇ ਸਟੇਟ ਨੂੰ ਜੀ, ਜਦੋਂ ਸਾਡੇ ਨਾਲ ਕੋਈ ਮੰਗ ਹੀ ਰਿਲੇਟਡ ਨਹੀਂ ਹੈਗੀ? ਸਾਡੇ ਨਾਲ ਕੋਈ ਬਾਰਡਰ ਤੇ ਬੈਠੇ ਨੇ, ਪਾਣੀ ਉਹ ਮਾਰਿਆ ਹਰਿਆਣਾ, ਉਹ ਉੱਥੇ ਕੌਣ ਹੈ? ਬੀਜੇਪੀ। ਅਥਰੂ ਗੈਸ ਦੇ ਗੋਲੇ ਬੀਜੇਪੀ, ਠੀਕ ਹੈ ਜੀ। ਉਦੋਂ ਪਹਿਲਾਂ ਉਦੋਂ ਗਾਹਾਂ ਜਿਹੜੇ ਉੱਥੇ ਜਿਹੜੇ ਮੰਗਾਂ ਨੇ ਉਹ ਸੈਂਟਰ ਨਾਲ ਰਿਲੇਟਡ ਨੇ। ਅਸੀਂ 50 ਡਾਕਟਰ ਸਪੈਸ਼ਲਿਸਟ ਹਰ ਇੱਕ ਬਿਮਾਰੀ ਦੇ ਸਪੈਸ਼ਲਿਸਟ ਉੱਥੇ ਤਾਇਨਾਤ ਕੀਤੇ ਹੋਏ ਨੇ। ਅਸੀਂ ਇਹ ਸੁਪਰੀਮ ਕੋਰਟ ਦੇ ਵਿੱਚ ਵੀ ਐਫੀਡੇਵਿਟ 'ਚ ਦੱਸਿਆ ਵੀ ਅਸੀਂ ਸਰ ਮਤਲਬ ਤੁਹਾਡਾ ਜਿਹੜਾ ਆਰਡਰ ਹੈ ਉਹਦੇ ਵਿੱਚ ਅਸੀਂ ਵਚਨਬੱਧ ਹਾਂ ਕਿ ਸਿਹਤ ਉਹਨਾਂ ਦੀ ਖਿਆਲ ਰੱਖਣਾ ਸਾਡਾ ਫਰਜ਼ ਹੈ, ਪਰ ਗੱਲਬਾਤ ਹੀ ਸਭ ਤੋਂ ਬੈਸਟ ਤਰੀਕਾ ਹੈ, ਉਹ ਵੀ ਸੈਂਟਰ ਦੁਆਰਾ।